ਅੱਜ ਪੰਜਾਬ ਦੀ ਜੋ ਸਮੱਸਿਆ ਹੈ, ਜਿਸ ਦੇ ਉੱਤੇ ਸਰਕਾਰ ਦਿਨ ਰਾਤ ਕੰਮ ਕਰ ਰਹੀ ਹੈ ਯੁੱਧ ਨਸ਼ੇ ਵਿਰੁੱਧ, ਉੱਥੇ ਸਭ ਤੋਂ ਸੌਖਾ ਤੇ ਸਭ ਤੋਂ ਪੱਕਾ ਇਲਾਜ ਇੱਕੋ ਹੀ ਹੈ ਕਿ ਇਸ ਇਲਾਕੇ ਦੇ ਵਿੱਚ ਸਕੂਲ ਸ਼ਾਨਦਾਰ ਬਣਾ ਦਿੱਤੇ ਜਾਣ, ਤਾਂ ਕਿ ਜਿੰਨੇ ਸਾਡੇ ਬੱਚੇ ਨੇ ਨਵੇਂ, ਇਹ ਸ਼ਾਨਦਾਰ ਵਿੱਦਿਆ ਹਾਸਲ ਕਰਨ ਤੇ ਕੱਲ੍ਹ ਨੂੰ ਵੱਡੇ ਅਫਸਰ ਬਣਨ, ਖੂਬ ਆਪਣਾ ਨਾਮ ਰੌਸ਼ਨ ਕਰਨ। ਇਸ ਇਲਾਕੇ ਦੀ ਅਗਰ ਤਰੱਕੀ ਹੋ ਸਕਦੀ ਹੈ, ਸਿਰਫ ਅਤੇ ਸਿਰਫ ਸਕੂਲਾਂ ਰਾਹੀਂ ਹੋ ਸਕਦੀ ਹੈ। ਮੈਂ ਦੋ ਢਾਈ ਸਾਲ ਪਹਿਲਾਂ ਜੀ ਜਦੋਂ ਤੁਹਾਡੇ ਇਲਾਕੇ 'ਚ ਆਇਆ, ਇੱਥੇ ਦੇਖਿਆ ਸਕੂਲਾਂ ਦੇ ਵਿੱਚ ਅੰਦਰ ਪਸ਼ੂ ਬੈਠੇ ਹੈ, ਡੰਗਰ ਬੈਠੇ ਹੈ, ਸਾਹਮਣੇ ਬਾਰਡਰ ਦੀ ਲਾਈਨ ਦਿਸ ਰਹੀ ਹੈ, ਜ਼ੀਰੋ ਲਾਈਨ ਦਿਸ ਰਹੀ ਹੈ। ਕੀ ਬੱਚਿਆਂ ਕੀ ਟੀਚਰ ਪੜ੍ਹਾਊਗਾ, ਕੀ ਬੱਚੇ ਪੜ੍ਹਨਗੇ? ਉਹਨਾਂ ਨੂੰ ਪਤਾ ਕਿ ਸਾਡਾ ਭਵਿੱਖ ਜਿਹੜਾ ਹੈ ਉਹ ਕੁਛ ਨਹੀਂ ਹੈ, ਸਿਰਫ ਨਾਮ ਦੇ ਉੱਤੇ ਅਸੀਂ ਸਵੇਰੇ ਸਕੂਲ ਆ ਜਾਂਦੇ ਹਾਂ, ਦੁਪਹਿਰੇ ਖਾਲੀ ਹੱਥ ਵਾਪਸ ਚਲੇ ਜਾਂਦੇ ਹਾਂ। ਇਕੱਲੇ ਖੇਮਕਰਨ ਇਲਾਕੇ ਦੇ ਵਿੱਚ ਪੈਂਤੀ ਕਰੋੜ ਰੁਪਏ ਦੇ ਜਿਹੜੇ ਸਕੂਲਾਂ ਦੇ ਉੱਤੇ ਪੈਂਤੀ ਕਰੋੜ ਰੁਪਇਆ ਲੱਗਿਆ ਜੀ। ਅੱਜ ਮੈਂ ਹੁਣ ਬੱਚਿਆਂ ਨੂੰ ਮਿਲ ਕੇ ਆਇਆ, ਮੈਂ ਕਿਹਾ ਤੁਸੀਂ ਦੱਸੋ ਕੀ ਬਦਲਾਵ ਆਇਆ? ਉਹ ਕਹਿੰਦੇ ਸਕੂਲ ਸੋਹਣਾ ਹੋ ਗਿਆ। ਮੈਂ ਕਿਹਾ ਸੋਹਣਾ ਹੋ ਗਿਆ ਮਤਲਬ ਕਿਵੇਂ ਸੋਹਣਾ ਹੋ ਗਿਆ? ਕਹਿੰਦੇ ਸੋਹਣੀ ਚਾਰ ਦੀਵਾਰੀ ਹੋ ਗਈ ਹੈ, ਨਵਾਂ ਕਲਾਸਰੂਮ ਬਣ ਗਿਆ। ਚਾਲੀ ਲੱਖ ਰੁਪਏ ਸਕੂਲ ਤੇ ਲੱਗਿਆ ਜੀ, ਚਾਲੀ ਲੱਖ ਰੁਪਏ। ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਆਪਾਂ ਇਕੱਲੇ ਇਸ ਇਲਾਕੇ ਦੇ ਵਿੱਚ ਤਿੰਨ ਸੌ ਤੋਂ ਵੱਧ ਟੀਚਰ ਦਿੱਤੇ ਹੈ, ਤਿੰਨ ਸੌ ਤੋਂ ਵੱਧ। ਇੱਕ ਸੌ ਉਨਾਨਵੇਂ ਬੱਚਿਆਂ ਨੇ ਜੇਈ ਪਾਸ ਕਰ ਲਿਆ ਜੀ। ਸਾਡੇ ਬੱਚੇ ਇਸਰੋ, ਆਈਆਈਟੀ, ਆਈਆਈਐਮ ਜਾ ਰਹੇ ਹੈ। ਜਿਹੜੇ ਵੱਡੇ ਸਕੂਲ ਆ ਉਹਨਾਂ ਦੇ ਵਿੱਚ ਸਿਕਿਉਰਿਟੀ ਗਾਰਡ ਦੇਤੇ ਆਪਾਂ। ਜਿਹੜੇ ਵੱਡੇ ਸਕੂਲ ਹੈ ਉਹਨਾਂ ਦੇ ਵਿੱਚ ਬੱਸ ਸਰਵਿਸ ਸ਼ੁਰੂ ਕਰਤੀ। ਆਪਣੇ ਬੱਚਿਆਂ ਨੂੰ ਕਿਤਾਬਾਂ ਵੀ ਆ ਗਈਆਂ ਹੋਣਗੀਆਂ। ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ।